ਸਤਿ ਸ਼੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਇਸ ਬੁਲੇਟਿਨ ਦਾ ਆਗਾਜ਼ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਦਿੱਲੀ ਬਲਾਸਟ ਮਾਮਲੇ ਦੀ ਗੱਲ ਕਰਾਂਗੇ। al-Falah university ਦੇ ਨਾਲ ਜੁੜੇ ਵਿਅਕਤੀਆਂ ਦੇ ਟਿਕਾਣਿਆਂ ਦੇ ਉੱਤੇ ਰੇਡ ਦਾ ਸਿਲਸਿਲਾ ਜਾਰੀ ਹੈ। ਕੇਂਦਰੀ ਏਜੰਸੀਆਂ ਤੇ ਈਡੀ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਸਭ ਦੇ ਵਿਚਾਲੇ ਵੱਡੀ ਖਬਰ ਇਹ ਹੈ ਕਿ ਹਰਿਆਣਾ ਦੇ ਡੀਜੀਪੀ ਵੀ al-Falah university ਪਹੁੰਚੇ ਨੇ, ਉੱਥੇ ਜਾ ਕੇ ਉਹਨਾਂ ਨੇ ਜਾਂਚ ਪੜਤਾਲ ਕੀਤੀ ਹੈ। ਅਹਿਮ ਤੇ ਵੱਡੀ ਖਬਰ ਹੈ, ਇਸ ਸਮੇਂ ਸਵੇਰੇ ਪੰਜ ਵਜੇ ਤੋਂ ਇੱਕ ਪਾਸੇ ਜਿਹੜੀਆਂ ਕੇਂਦਰੀ ਏਜੰਸੀਆਂ ਨੇ ਉਹਨਾਂ ਦੇ ਵੱਲੋਂ ਛਾਪੇਮਾਰੀ ਜਾਰੀ ਹੈ, ਤਾਂ ਦੂਜੇ ਪਾਸੇ ਡੀਜੀਪੀ ਹਰਿਆਣਾ ਦੇ ਵੱਲੋਂ ਵੀ al-Falah university ਦੇ ਵਿੱਚ ਪਹੁੰਚ ਕੇ ਉੱਥੇ ਜਾਇਜ਼ਾ ਲਿਆ ਗਿਆ ਹੈ। al-Falah university ਦਸ ਤਰੀਕ ਨੂੰ ਘਟਨਾਕ੍ਰਮ ਵਾਪਰਦਾ ਹੈ, ਦਿੱਲੀ ਦੇ ਵਿੱਚ ਬਲਾਸਟ ਹੁੰਦਾ ਹੈ ਤੇ ਉਸ ਤੋਂ ਬਾਅਦ ਸਵਾਲਾਂ ਦੇ ਘੇਰੇ ਦੇ ਵਿੱਚ al-Falah university ਔਰ ਯੂਨੀਵਰਸਿਟੀ ਸੰਬੰਧੀ ਜਿਹੜੇ ਟਰੱਸਟੀ ਨੇ, ਸੰਸਥਾਵਾਂ ਨੇ ਉਸ ਦੀਆਂ ਜਾਂ ਹੋਰ ਜਿਹੜੇ ਅਹੁਦੇਦਾਰ ਨੇ, ਸਭ ਪੁੱਛਗਿੱਛ ਦੇ ਰਡਾਰ ਦੇ ਵਿੱਚ ਨੇ ਤੇ ਏਜੰਸੀਆਂ ਲਗਾਤਾਰ ਪੁੱਛਗਿੱਛ ਕਰ ਰਹੀਆਂ ਨੇ। ਇਸ ਸਭ ਦੇ ਵਿਚਾਲੇ ਤਿੰਨ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਵੱਖ-ਵੱਖ ਥਾਵਾਂ ਦੇ ਉੱਤੇ ਛਾਪੇਮਾਰੀ ਦਾ ਦੌਰ ਜਾਰੀ ਹੈ। ਮੈਂ ਜਲਦੀ ਤੁਹਾਨੂੰ ਦਿਖਾਉਣਾ ਤਸਵੀਰ ਜਿਹੜੇ ਡੀਜੀਪੀ ਹਰਿਆਣਾ ਦੇ ਪਹੁੰਚੇ ਨੇ, ਉਹਨਾਂ ਦਾ ਕਾਫਲੇ ਦੀਆਂ ਤਸਵੀਰਾਂ ਵੀ ਸਾਡੇ ਕੋਲ ਪਹੁੰਚੀਆਂ ਨੇ, ਉਹ ਵੀ ਤੁਹਾਨੂੰ ਦਿਖਾਣਾ ਕੁਝ ਹੀ ਪਲਾਂ 'ਚ। ਦਿੱਲੀ, ਫਰੀਦਾਬਾਦ ਤੇ ਕਸ਼ਮੀਰ ਤਿੰਨ ਥਾਵਾਂ ਦੇ ਉੱਤੇ ਇਸ ਸਮੇਂ ਏਜੰਸੀਆਂ ਦੀ ਜਿਹੜੀ ਛਾਪੇਮਾਰੀ ਹੈ ਔਰ ਇੱਥੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਹੁਣ ਸਬੂਤ ਖੰਗਾਲੇ ਜਾ ਰਹੇ ਨੇ ਕਿ ਕਿਸ ਤਰੀਕੇ ਨਾਲ ਲਿੰਕ ਅੱਗੇ ਜੁੜਦੇ ਨੇ ਔਰ ਅੱਗੇ ਜੁੜ ਕੇ ਕਿੱਥੇ ਤੱਕ ਜਾਂਦੇ ਨੇ। ਤਾਂ ਯੂਨੀਵਰਸਿਟੀ ਨਾਲ ਜੁੜੀਆਂ ਸੰਸਥਾਵਾਂ ਦੇ ਉੱਤੇ ਛਾਪੇਮਾਰੀ ਦਾ ਸਿਲਸਿਲਾ ਜਾਰੀ ਹੈ ਔਰ ਦੂਜੇ ਪਾਸੇ ਜਿਹੜੇ ਡੀਜੀਪੀ ਹਰਿਆਣਾ ਨੇ ਉਹ ਵੀ ਉੱਥੇ ਪਹੁੰਚੇ ਨੇ। ਤਾਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਦੋਂ ਡੀਜੀਪੀ ਹਰਿਆਣਾ ਓਪੀ ਸਿੰਘ ਪਹੁੰਚੇ ਨੇ ਔਰ ਉਹਨਾਂ ਦੇ ਵੱਲੋਂ ਵੀ ਉੱਥੇ ਜਾ ਕੇ ਜਿਹੜੀਆਂ ਕੇਂਦਰੀ ਏਜੰਸੀਆਂ ਉਹ ਵੀ ਜਾਂਚ ਕਰ ਰਹੀਆਂ ਸੀ ਤੇ ਹੋਰ ਜਾਇਜ਼ਾ ਲਿਆ ਗਿਆ। ਉਹਨਾਂ ਦਾ ਕਾਫਲਾ ਯੂਨੀਵਰਸਿਟੀ ਦੇ ਅੰਦਰ ਤੋਂ ਨਿਕਲਦਾ ਹੋਇਆ ਕਰੀਬ-ਕਰੀਬ ਦਸ ਮਿੰਟ ਦੇ ਨੇੜੇ ਉਹ ਯੂਨੀਵਰਸਿਟੀ ਦੇ ਵਿੱਚ ਰਹੇ ਨੇ। ਉੱਥੇ ਜਾ ਕੇ ਜਿਹੜੀ ਜਾਂਚ ਚੱਲ ਰਹੀ ਹੈ ਉਸ ਨੂੰ ਦੇਖਿਆ ਹੈ ਔਰ ਹਰਿਆਣਾ ਪੁਲਿਸ ਵੀ ਇਸ ਪੂਰੇ ਮਾਮਲੇ ਦੇ ਵਿੱਚ ਲਗਾਤਾਰ ਜਾਂਚ ਕਰ ਰਹੀ ਹੈ, ਕਿਉਂਕਿ ਬੇਸ਼ੱਕ ਬਲਾਸਟ ਦਿੱਲੀ ਦੇ ਵਿੱਚ ਹੋਇਆ ਹੈ ਪਰ ਇਸ ਦੀ ਪੂਰੀ ਜਿਹੜੀਆਂ ਕੜੀਆਂ ਨੇ ਉਹ ਹਰਿਆਣਾ ਦੇ ਕੁਝ ਸ਼ਹਿਰਾਂ ਦੇ ਨਾਲ ਵੀ ਜੁੜ ਰਹੀਆਂ ਨੇ। ਉਹਨਾਂ ਦੇ ਵਿੱਚ ਇੱਕ ਫਰੀਦਾਬਾਦ ਦੀ ਵੀ ਹੈ, ਫਰੀਦਾਬਾਦ ਔਰ ਜਿਹੜਾ ਡਾਕਟਰ ਉਮਰ ਦੱਸਿਆ ਜਾ ਰਿਹਾ ਔਰ ਡਾਕਟਰ ਉਮਰ ਬਲਾਸਟ ਤੋਂ ਪਹਿਲਾਂ ਆਪਣੀ ਗੱਡੀ ਦੇ ਵਿੱਚ ਮੇਵਾਤ ਵਾਲੇ ਪਾਸੇ ਵੀ ਗਿਆ, ਹਰਿਆਣਾ ਦੇ ਵਿੱਚ ਉਸ ਪਾਸੇ ਵੀ ਗਿਆ ਸੀ ਔਰ ਯੂਨੀਵਰਸਿਟੀ ਫਰੀਦਾਬਾਦ ਦੇ ਵਿੱਚ ਹੈ। ਇਸ ਕਰਕੇ ਹਰਿਆਣਾ ਤੇ ਦਿੱਲੀ ਪੁਲਿਸ ਦੀਆਂ ਜਿਹੜੀਆਂ ਟੀਮਾਂ ਨੇ ਉਹ ਵੀ ਇਸ ਪੂਰੇ ਮਾਮਲੇ 'ਚ ਜਾਂਚ ਕਰ ਰਹੀਆਂ ਨੇ। ਡੀਜੀਪੀ ਹਰਿਆਣਾ ਦੇ ਵੱਲੋਂ ਵੀ ਉੱਥੇ ਜਾ ਕੇ ਜਾਇਜ਼ਾ ਲਿਆ ਗਿਆ ਹੈ। ਦਿੱਲੀ ਬਲਾਸਟ ਮਾਮਲੇ 'ਚ ਤੇਜ਼ ਕੀਤੀ ਗਈ ਹੈ ਜਾਂਚ।
ਤਾਂ ਦਿੱਲੀ ਤੋਂ ਕਸ਼ਮੀਰ ਤੱਕ ਛਾਪੇਮਾਰੀ ਦਾ ਸਿਲਸਿਲਾ ਜਾਰੀ ਹੈ ਔਰ ਡੀਜੀਪੀ ਹਰਿਆਣਾ ਪਹੁੰਚੇ, ਜੋ ਮੈਂ ਵਾਰ-ਵਾਰ ਇਸ ਕਰਕੇ ਵੀ ਜ਼ਿਕਰ ਕਰ ਰਹੇ ਹਾਂ ਕਿਉਂਕਿ ਕਿਤੇ ਨਾ ਕਿਤੇ ਇਹ ਪੂਰਾ ਮਾਮਲਾ ਉਸ ਪਾਸੇ ਵੀ ਇਸ਼ਾਰਾ ਕਰਦਾ ਹੈ ਕਿ ਇੱਕ ਪਾਸੇ ਐਨਆਈਏ ਹੈ, ਦੂਜੇ ਪਾਸੇ ਜਿਹੜੀਆਂ ਹੋਰ ਏਜੰਸੀਆਂ ਨੇ ਦੇਸ਼ ਦੀਆਂ ਉਹ ਵੀ, ਹਰਿਆਣਾ ਪੁਲਿਸ ਵੀ, ਦਿੱਲੀ ਪੁਲਿਸ ਵੀ ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਲਗਾਤਾਰ ਲੱਗੀ ਹੋਈ ਹੈ। ਰੁਖ ਕਰਦੇ ਹਾਂ al-Falah university ਤੋਂ। ਇਸ ਸਮੇਂ ਸਾਡੇ ਸਹਿਯੋਗੀ ਸ਼ੰਕਰ ਆਨੰਦ ਸਾਡੇ ਨਾਲ ਜੁੜ ਰਹੇ ਨੇ ਫਰੀਦਾਬਾਦ ਤੋਂ। शंकर, जानना चाहेंगे क्या कुछ आपके पास इस समय जानकारी, कौन कौन सी एजेंसियां वहां पर पहुंची हुई हैं? हरियाणा के डीजीपी भी कुछ समय पहले वहां पर पहुंचे थे।
देखिए, इस वक्त मैं केंद्रीय जांच एजेंसी ईडी की टीम al-Falah university के अंदर है और यहाँ पर रहने के दौरान में आप इन्वेस्टिगेशन का दायरा जो है वह काफ़ी आगे बढ़ाया जा रहा है। आज सुबह में तकरीबन छः बजे के लगभग में आज ईडी की टीम यहाँ पे पहुंची और अभी इस वक्त में काफ़ी महत्वपूर्ण दस्तावेजों को खंगाल रही है, काफ़ी इलेक्ट्रॉनिक एविडेंस को खंगाल रही है और जांच के दौरान में काफ़ी इनपुट्स को खंगालने का प्रयास कर रही है। हालांकि जिस तरह से इस यूनिवर्सिटी की नींव कैसे पड़ी, इसकी मान्यता कैसे मिली, उससे भी जुड़े दस्तावेजों को खंगाला जा रहा है। दूसरी तरफ देखा जाए, यूनिवर्सिटी का फंड कैसे जनरेट होता है, कहाँ से पैसे आते हैं, कहाँ से जाते हैं, कहाँ और स्टूडेंट का फी, इसके बाद अन्य जो आ, आ, लेन देन जो होता है, उन तमाम चीज़ों को भी खंगाला जा रहा है। हालांकि आप थोड़ी देर पहले यहाँ पर हरियाणा के डीजीपी भी आए थे, आ, उसके साथ साथ में आ, कुछ उनकी टीम भी आई थी जो मौके का मुआयना करने के लिए आए थे कि यहाँ पर किस तरह से यहाँ पर इन्वेस्टिगेशन की प्रक्रिया चल रही है, किस तरह से आ, जो एक ग्राउंड लोकेशन है उसका मुआयना करने के लिए हरियाणा के डीजीपी भी आए थे। दूसरी तरफ देखा जाए, अगर केंद्रीय जांच एजेंसियों की देखा जाए तो जांच एजेंसी एनआईए के द्वारा पहले से ही इस मामले में इन्वेस्टिगेशन की जा रही है। आ, और दूसरी तरफ देखा जाए, आज इस मामले में जांच एजेंसी ईडी की एंट्री हुई है। ईडी के द्वारा मनी लॉन्ड्रिंग एक्ट के तहत इस मामले पर जांच की जा रही है और मनी लॉन्ड्रिंग के तहत आ, कई लोकेशन पर सर्च ऑपरेशन किया जा रहा है। तकरीबन पच्चीस ऐसे लोकेशन हैं जहां पर इस वक्त में सर्च ऑपरेशन की जा रही है, जिसमें कि लोकेशन की अगर बात करें तो राजधानी दिल्ली, हरियाणा, उत्तर प्रदेश, मध्य प्रदेश, जम्मू कश्मीर में सर्च ऑपरेशन को अंजाम दिया जा रहा है। और सर्च ऑपरेशन के दौरान में जो प्रमुख जो एक बातचीत है वो है आ, नौ ऐसे शेल कंपनियों से जुड़े हुए इनपुट्स को खंगालना। जो नौ सेल कंपनियों की अगर बात करें तो ये नौ सेल कंपनियां जो al-Falah university है उसके जो निदेशक हैं उनके द्वारा जिस तरह से उनके आ, कई और परिवार के सदस्यों के द्वारा जिस तरह से उनकी भूमिका रही है, तो उन शेल कंपनियों के माध्यम से जिस तरह से लाखों करोड़ों का ट्रांजैक्शन हुआ उसको भी खंगाला जा रहा है। दूसरी तरफ देखा जाए जो ट्रस्ट से जुड़े हुए कई सदस्य हैं जिनका दुबई कनेक्शन है, उस मामले में भी सर्च ऑपरेशन किया जा रहा है, उससे जुड़े हुए इनपुट खंगाले जा रहे हैं, क्योंकि जांच एजेंसी को ऐसे इनपुट्स मिले थे कि कि al-Falah university से जुड़े हुए जो निदेशक हैं उसके काफ़ी चल अचल संपत्ति जो है वो फॉरेन में भी है।
जी
तो किन किन लोगों के नाम से है, उनके परिवार के किस सदस्यों के नाम से हैं, या या विदेश में तालीम हासिल कर रहे हैं उनके बच्चे, तो किस तरह से वहाँ पे उनको पैसे भेजे जाते हैं। तो तमाम जो छोटे छोटे बहुत सारे ऐसे इशूज़ हैं जिसको जांच एजेंसी के द्वारा खंगाला जा रहा है और कहा जा सकता है कि देर शाम तक इस मामले में जांच एजेंसी के द्वारा औपचारिक तौर पर तमाम जानकारियों को साझा किया जाएगा कि अब तक जांच के दौरान में किस तरह से तमाम इनपुट्स मिले हैं और किस तरह से इस मामले में लगातार कई लोगों के खिलाफ मुश्किलें बढ़ाई जा रही हैं।
जी ठीक है।
जिस तरह से खासतौर पर उन लोगों की मुश्किलें बढ़ती हुई नज़र आ रही हैं जो al-Falah university से जुड़े हुए हैं और जिनके खिलाफ जो मनी लॉन्ड्रिंग करने का जो आरोप लगा है उनकी मुश्किलें आने वाले वक्त में बढ़ने वाली हैं।
हम्म हम्म
दूसरी तरफ देखा जाए कि एक यूनिवर्सिटी में किस तरह से एक वाइट कॉलर टेररिज्म का जो मॉड्यूल तैयार किया गया था और कुछ लोगों की जो भूमिका है वो कुछ लोगों को भी तलाशा जा रहा है कि किन किन लोगों की भूमिका रही है, किनको इस बात की जानकारी थी या किसको नहीं थी।
जी हम्म
तो इस पूरे ग्रुप में, इस पूरे मॉड्यूल में कौन कौन से लोग जुड़े हुए थे उसको खंगाला जा रहा है। तो एक तरह से कह सकते हैं कि कई अलग अलग एंगल से इस मामले में इन्वेस्टिगेशन हो रही है। एक तरफ जो स्थानीय पुलिस है, हरियाणा पुलिस की, वो इन्वेस्टिगेशन कर रही है। दूसरी तरफ दिल्ली पुलिस की जो स्पेशल सेल है वो भी कुछ आरोपियों से जुड़े हुए इनपुट्स पे काम कर रही है। और और तीसरी तरफ देखा जाए तो दो प्रमुख जो जांच एजेंसी है, एन आई ए और ई डी, वो अपने अपने सेक्शन के तहत इस मामले पे इन्वेस्टिगेशन कर रही है।
जी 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 बिल्कुल हम्म हम्म
तो कहा जा सकता है कि इस मामले में काफ़ी जांच का दायरा आगे बढ़ चुका है और जल्द ही इस मामले।
ठीक है, मतलब जांच तो एक तरीके से तेज तरीके से ही चल रही है। शुक्रिया, आपसे आगे भी जानकारी लेते रहेंगे शंकर, धन्यवाद फिलहाल के लिए। ਤਾਂ al-Falah university ਦੇ ਵਿੱਚ ਇਸ ਸਮੇਂ ਏਜੰਸੀਆਂ ਦੀ ਦਬਿਸ਼ ਜਾਰੀ ਹੈ। al-Falah university ਇਸ ਸਮੇਂ ਸਵਾਲਾਂ ਦੀ ਕਟਹਿਰੇ ਦੇ ਵਿੱਚ ਹੈ ਔਰ ਜਿਸ ਤਰੀਕੇ ਨਾਲ ਘਟਨਾਕ੍ਰਮ ਵਾਪਰਿਆ ਦਸ ਤਰੀਕ ਨੂੰ ਦਿੱਲੀ ਦੇ ਵਿੱਚ ਲਾਲ ਕਿਲੇ ਦੇ ਬਾਹਰ, ਤਾਂ ਉਸਨੇ ਬਹੁਤ ਸਾਰੇ ਸਵਾਲ ਖੜੇ ਕੀਤੇ ਨੇ। ਔਰ ਜੋ ਜ਼ਿਕਰ ਇੱਕ ਲਾਈਨ ਦਾ ਕੀਤਾ ਸਾਡੇ ਸਹਿਯੋਗੀ ਸ਼ੰਕਰ ਨੇ ਕਿ ਵਾਈਟ ਕਾਲਰ ਟੈਰਰਿਜ਼ਮ, ਤਾਂ ਯੂਨੀਵਰਸਿਟੀ ਦੇ ਅੰਦਰ ਕੀ ਇਹੀ ਹੋ ਰਿਹਾ ਸੀ ਔਰ ਕਿੰਨੇ ਹੋਰ ਲੋਕ ਨੇ, ਕਿੰਨਿਆਂ ਦੇ ਸੰਪਰਕ ਦੇ ਵਿੱਚ ਸੀ ਜਾਂ ਕਿੰਨੇ ਲੋਕ ਇਸ ਗੱਲ ਤੋਂ ਜਾਣੂ ਸਨ ਕਿ ਜਿਹੜਾ ਇਹ ਡਾਕਟਰ ਉਮਰ ਹੈ ਕੁਝ ਅਜਿਹੀ ਚੀਜ਼ ਪਕਾ ਰਿਹਾ ਜੋ ਦੇਸ਼ ਦੇ ਖਿਲਾਫ ਹੈ। ਖੈਰ, ਕੁੱਲ ਮਿਲਾ ਕੇ ਜਾਂਚ ਏਜੰਸੀਆਂ ਦੀ ਜਾਂਚ ਜਾਰੀ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਨਵੇਂ ਵਿਵਾਦਾਂ ਦੇ ਵਿੱਚ ਨੇ ਪੰਜਾਬੀ ਗਾਇਕ ਬੱਬੂ ਮਾਨ। ਜੀ ਹਾਂ, ਬੱਬੂ ਮਾਨ ਇੱਕ ਵਾਰ ਫਿਰ ਤੋਂ ਵਿਵਾਦਾਂ ਦੇ ਵਿੱਚ ਨੇ। ਹਿੰਦੂ ਜਥੇਬੰਦੀਆਂ ਨੇ ਬੱਬੂ ਮਾਨ ਦੇ ਖਿਲਾਫ ਡੀਸੀ ਨੂੰ ਸ਼ਿਕਾਇਤ ਦਿੱਤੀ ਹੈ। ਬੱਬੂ ਮਾਨ ਦੇ ਖਿਲਾਫ ਬੇਅਦਬੀ ਦੀ ਸ਼ਿਕਾਇਤ ਦਿੱਤੀ ਗਈ ਹੈ। ਚਿੰਤਪੁਰਨੀ ਮਹਾਉਤਸਵ ਵਿੱਚ ਗੀਤ ਗਾਉਣ ਦੇ ਉੱਤੇ ਵਿਵਾਦ ਹੋਇਆ। ਹਥਿਆਰਾਂ ਤੇ ਸ਼ਰਾਬ ਨੂੰ ਪ੍ਰਮੋਟ ਕਰਨ ਵਾਲੇ ਗੀਤ ਗਾਏ ਗਏ ਔਰ ਹਿੰਦੂ ਜਥੇਬੰਦੀਆਂ ਦਾ ਇਲਜ਼ਾਮ ਹੈ ਕਿ ਮਾਂ ਚਿੰਤਪੁਰਨੀ ਜੀ ਦੀ ਜੋਤ ਦੇ ਸਾਹਮਣੇ ਅਸ਼ਲੀਲ ਗਾਣੇ ਗਾਏ ਗਏ। ਬੱਬੂ ਮਾਨ ਤੇ ਪ੍ਰਬੰਧਕਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ। ਹਿਮਾਚਲ ਦੇ ਉਹਨਾਂ ਦੇ ਵਿੱਚ ਚਿੰਤਪੁਰਨੀ ਮਾਤਾ ਦਾ ਮੰਦਿਰ ਹੈ, ਉੱਥੇ ਹੀ ਉਤਸਵ ਸੀ ਜਿੱਥੇ ਬੱਬੂ ਮਾਨ ਨੂੰ ਸੱਦਿਆ ਹੋਇਆ ਸੀ। ਮਾਤਾ ਚਿੰਤਪੁਰਨੀ ਉਤਸਵ ਦੇ ਵਿੱਚ ਪਹੁੰਚੇ ਸਨ ਬੱਬੂ ਮਾਨ ਔਰ ਉਸ ਨੂੰ ਲੈ ਕੇ ਜਿਹੜੀ ਬੱਬੂ ਮਾਨ ਦੇ ਖਿਲਾਫ ਕੰਪਲੇਂਟ ਕੀਤੀ ਗਈ ਹੈ ਡੀਸੀ ਲੁਧਿਆਣਾ ਨੂੰ। ਡੀਸੀ ਲੁਧਿਆਣਾ ਨੂੰ ਕੰਪਲੇਂਟ ਕੀਤੀ ਗਈ ਹੈ, ਲੁਧਿਆਣਾ ਦੇ ਡੀਸੀ ਨੂੰ ਸ਼ਿਕਾਇਤ ਕੀਤੀ ਗਈ ਹੈ। ਔਰ ਕਾਬਲੇ ਗੌਰ ਹੈ, ਹੁਣ ਦੂਜਾ ਸਵਾਲ ਇਹ ਵੀ ਹੈ ਕਿ ਪ੍ਰਬੰਧਕਾਂ ਨੇ ਬੱਬੂ ਮਾਨ ਨੂੰ ਸੱਦਿਆ ਤਾਂ ਬੱਬੂ ਮਾਨ ਉੱਥੇ ਕਰਨਗੇ ਕੀ, ਗਾਣੇ ਹੀ ਗਾਉਣਗੇ?
ਤੇ ਜੇਕਰ ਵਿਵਾਦ ਹੈ ਇਸ ਨੂੰ ਲੈ ਕੇ ਤਾਂ ਜਿਨ੍ਹਾਂ ਨੇ ਸੱਦਿਆ ਕਿ ਉਹਨਾਂ ਦੇ ਉੱਤੇ ਕੁਐਸਚਨ ਮਾਰਕ ਨਹੀਂ ਹੋਣਾ ਚਾਹੀਦਾ। ਖੈਰ, ਖਬਰ ਇਸ ਸਮੇਂ ਸ਼ਿਕਾਇਤ ਵਾਲੀ ਲੁਧਿਆਣੇ ਤੋਂ ਹੈ। ਮਾਮਲਾ ਪੂਰਾ ਚਿੰਤਪੁਰਨੀ ਦੇ ਵਿੱਚ ਹੋਇਆ। ਚਿੰਤਪੁਰਨੀ ਹਿਮਾਚਲ ਪ੍ਰਦੇਸ਼ ਦੇ ਵਿੱਚ ਪੈਂਦਾ ਹੈ। ਰੁਖ ਕਰਦੇ ਹਾਂ ਸਾਡੇ ਸਹਿਯੋਗੀ ਲੁਧਿਆਣਾ ਤੋਂ ਰਜਿੰਦਰ ਸਾਡੇ ਨਾਲ ਨੇ। ਰਜਿੰਦਰ, ਕਿਹੜੀਆਂ ਜਥੇਬੰਦੀਆਂ ਨੇ, ਕੀ ਇਤਰਾਜ਼ ਜਤਾ ਰਹੇ ਨੇ? ਹੁਣ ਬੱਬੂ ਮਾਨ ਨੇ ਤਾਂ ਉੱਥੇ ਗਾਣੇ ਹੀ ਗਾਣੇ ਸੀ ਨਾ।
ਆ ਦੇਖੋ, ਬਿਲਕੁਲ ਗੌਰਵ, ਲੁਧਿਆਣਾ ਦੇ ਜਿਹੜਾ ਹਿੰਦੂ ਸੰਗਠਨਾਂ ਦੇ ਵੱਲੋਂ ਇਹ ਡਿਪਟੀ ਕਮਿਸ਼ਨਰ ਨੂੰ ਸ਼ਿਕਾਇਤ ਦਿੱਤੀ ਗਈ, ਜਿਸ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਹਿਮਾਚਲ ਪ੍ਰਦੇਸ਼ ਦੇ ਊਨਾ ਦੇ ਵਿੱਚ ਚਿੰਤਪੁਰਨੀ ਮੰਦਿਰ ਹੈ ਔਰ ਉੱਥੇ ਜਿਹੜਾ ਚਿੰਤਪੁਰਨੀ ਮਹਾਉਤਸਵ ਦਾ ਜਿਹੜਾ ਪ੍ਰੋਗਰਾਮ ਹੈ ਉਹ ਕਰਵਾਇਆ ਗਿਆ ਸੀ ਔਰ ਇਸੇ ਦੌਰਾਨ ਇੱਕ ਸਟੇਜ ਜਿਸ ਦੇ ਉੱਤੇ ਬੱਬੂ ਮਾਨ ਅਤੇ ਅੰਮ੍ਰਿਤ ਮਾਨ ਨੂੰ ਜਿਹੜਾ ਬੁਲਾਇਆ ਗਿਆ ਸੀ। ਹਾਲਾਂਕਿ ਉਹ ਕਿਸ ਪਰਪਸ ਲਈ ਬੁਲਾਇਆ ਗਿਆ ਸੀ, ਕਿਉਂਕਿ ਉਹ ਪ੍ਰਬੰਧਕ ਕਮੇਟੀ ਉੱਥੋਂ ਦੀ ਜਿਹੜੀ ਆ ਦੱਸ ਸਕਦੀ ਆ। ਉਸ ਸਟੇਜ ਤੇ ਜਿੱਥੇ ਚਿੰਤਪੁਰਨੀ ਮਾਤਾ ਦੀ ਜਿਹੜਾ ਕਿਹਾ ਜਾ ਸਕਦਾ ਭਵਿਆ ਉੱਥੇ ਦਰਬਾਰ ਲੱਗਿਆ ਹੋਇਆ ਸੀ, ਤਾਂ ਉੱਥੇ ਜਿਹੜਾ ਕਿਹਾ ਜਾ ਰਿਹਾ ਕਿ ਉੱਥੇ ਗਾਣੇ ਗਾਏ ਗਏ ਨੇ, ਤਾਂ ਇਹ ਕਿਤੇ ਨਾ ਕਿਤੇ ਅਭੱਦਰ ਤਰੀਕੇ ਦੇ ਨਾਲ ਜਿਹੜਾ ਇਸ ਨੂੰ ਪੇਸ਼ ਕੀਤਾ ਗਿਆ। ਤਾਂ ਇਹ ਇਸ ਨੂੰ ਲੈ ਕੇ, ਸਾਰੇ ਮਾਮਲੇ ਨੂੰ ਲੈ ਕੇ ਜਿਹੜੀ ਵੀਡੀਓਜ਼ ਨੇ ਉਹ ਕਿਤੇ ਨਾ ਕਿਤੇ ਜਿਹੜੀਆਂ ਨਾਲ ਨੱਥੀਆਂ ਗਈਆਂ ਨੇ। ਡਿਪਟੀ ਕਮਿਸ਼ਨਰ ਨੂੰ ਇਸ ਸੰਬੰਧੀ ਸ਼ਿਕਾਇਤ ਦਿੱਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਾਰਵਾਈ ਦੀ ਮੰਗ ਕੀਤੀ ਹੈ ਕਿ ਹਿੰਦੂ ਸੰਗਠਨਾਂ ਨੂੰ, ਹਿੰਦੂ ਭਾਈਚਾਰੇ ਨੂੰ ਇਸ ਦੇ ਨਾਲ ਠੇਸ ਪਹੁੰਚੀ ਹੈ ਕਿ ਉੱਥੇ ਜਿਹੜੇ ਆ ਗਾਣੇ ਗਾਏ ਗਏ ਨੇ, ਹਾਲਾਂਕਿ ਉੱਥੇ ਕੋਈ ਵੀ ਭਜਨ ਨਹੀਂ ਗਾਇਆ ਗਿਆ। ਤਾਂ ਇਸ ਨੂੰ ਲੈ ਕੇ ਹੁਣ ਜਿਹੜੀ ਸ਼ਿਕਾਇਤ ਪਹੁੰਚੀ ਹੈ, ਕਿਸ ਤਰੀਕੇ ਦੀ ਕਾਰਵਾਈ ਹੋਵੇਗੀ ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਹਿੰਦੂ ਸੰਗਠਨਾਂ ਵੱਲੋਂ ਇਸ ਸੰਬੰਧੀ ਜਿਹੜੀ ਸ਼ਿਕਾਇਤ ਆ ਉਹ ਜ਼ਰੂਰ ਦਿੱਤੀ ਗਈ ਹੈ ਜੀ।
ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਬੱਬੂ ਮਾਨ ਨੇ ਉੱਥੇ ਜਾ ਕੇ ਅਸ਼ਲੀਲ ਗਾਣੇ ਗਾਏ, ਇਸ ਤਰੀਕੇ ਦੇ ਇਲਜ਼ਾਮ ਨੇ ਔਰ ਡੀਸੀ ਲੁਧਿਆਣਾ ਨੂੰ ਸ਼ਿਕਾਇਤ ਦਿੱਤੀ ਗਈ।
ਦਰਬਾਰ, ਜੋਤ ਔਰ ਉਸ ਮੇਲੇ ਦਾ ਨਾਮ ਜਿਹੜਾ ਉਸ ਨੂੰ ਬਿਲਕੁਲ ਚੇਂਜ ਕਰਤਾ ਜਾਵੇ ਜੀ, ਉਸ ਨੂੰ ਚੇਂਜ ਕੀਤਾ ਜਾਵੇ। ਜਿਹੜਾ ਚਿੰਤਪੁਰਨੀ ਮਹੋਤਸਵ ਹੈ, ਨਾਮ ਕੋਈ ਹੋਰ ਰੱਖ ਦੇਣ ਉਹਦਾ, ਉੱਥੇ ਮੇਲਾ ਕਰਨ, ਮਹੋਤਸਵ ਮਨਾਉਣ ਜ਼ਰੂਰ ਜੀ, ਪਰ ਉਹਦਾ ਨਾਮ ਚੇਂਜ ਕੀਤਾ ਜਾਵੇ। ਕਿਉਂ? ਜਦੋਂ ਉੱਥੇ ਜੋਤ ਜਗ ਰਹੀ ਹੈ, ਲੋਕੀ ਚੱਪਲਾਂ ਲੈ ਕੇ, ਜੁੱਤੀਆਂ ਲੈ ਕੇ ਜਾ ਰਹੇ, ਉੱਥੇ ਗਾਣੇ ਗਾਏ ਜਾ ਰਹੇ ਹੈ, ਸਟੇਜ ਦੇ ਉੱਤੇ ਜਿਹੜੀਆਂ ਕੁੜੀਆਂ ਮੁੰਡਿਆਂ ਨੂੰ ਨਚਾਇਆ ਜਾ ਰਿਹਾ ਵਾ, ਉਹ ਸਾਡੀਆਂ ਭਾਵਨਾਵਾਂ ਨੂੰ ਠੇਸ, ਧਾਰਮਿਕ ਭਾਵਨਾਵਾਂ ਨੂੰ ਸਾਡੀਆਂ ਨੂੰ ਠੇਸ ਪਹੁੰਚਦੀ ਹੈ। ਧਰਮ ਦੀ ਬੇਅਦਬੀ ਅਸੀਂ ਇਸ ਨੂੰ ਸਮਝਦੇ ਔਰ ਬੇਅਦਬੀ ਹੈ ਹੀ ਹੈ ਧਰਮ ਦੀ।
ਤੇ ਤੁਸੀਂ ਆਪ ਦੇਖ ਕੇ ਬੱਬੂ ਮਾਨ ਨੂੰ ਗਾਉਂਦੇ ਜੀ ਉੱਥੇ?
ਨਹੀਂ, ਅਸੀਂ ਹਾਂਜੀ ਅਸੀਂ ਲਾਈਵ ਦੇਖਿਆ ਜੀ, ਆਪਣਾ YouTube ਤੇ ਵੀ ਲਾਈਵ ਚੱਲਿਆ ਜੀ, ਅਸੀਂ ਆਪ ਵੀ ਦੇਖਿਆ ਜੀ ਉੱਥੇ।
ਬੱਬੂ ਮਾਨ ਨੂੰ ਜੀ।
ਬਿਲਕੁਲ ਜੀ।
ਤੇ ਨਾਲ ਦੂਜੇ ਕਿਹੜੇ ਸੀ ਸਿੰਗਰ ਹੋਰ?
ਉੱਥੇ ਅੰਮ੍ਰਿਤ ਮਾਨ ਜੀ, ਸੋਲਾਂ ਨੂੰ ਪੰਦਰਾਂ ਨੂੰ ਬੱਬੂ ਮਾਨ ਸ਼ਾਇਦ।
ਕਿੱਦਾਂ ਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਇਸ ਇਸ ਨੂੰ ਮੇਲਾ ਚੱਲਦਾ ਰਹੇ, ਪਰ ਉੱਥੋਂ ਦਰਬਾਰ ਜਿਹੜਾ ਜੋਤ ਔਰ ਇਸ ਮੇਲੇ ਦਾ ਨਾਮ ਚੇਂਜ ਕਰਤਾ ਜਾਵੇ। ਸਾਡੇ ਵੱਲੋਂ ਮੇਲਾ ਚੱਲਦੇ, ਸਾਨੂੰ ਕੋਈ ਦਿੱਕਤ ਨਹੀਂ ਜੀ, ਪਰ ਜਿਹੜਾ ਉੱਥੇ ਜੋਤ ਜਗਦੀ ਹੈ, ਦਰਬਾਰ ਲੱਗਾ, ਉਹ ਬਿਲਕੁਲ ਸਾਡੇ ਮਨ ਮਨ ਨੂੰ ਠੇਸ ਪਹੁੰਚਦੀ ਹੈ ਜੀ, ਔਰ ਸਾਰੇ ਭਗਤਾਂ ਦੇ, ਸ਼ਰਧਾਲੂਆਂ ਦੇ ਮਨ ਨੂੰ ਜ਼ਰੂਰ ਠੇਸ ਪਹੁੰਚੇਗੀ, ਕਿਉਂਕਿ ਚਿੰਤਪੁਰਨੀ ਦਰਬਾਰ ਤੋਂ ਜਿਹੜੀਆਂ ਜੋਤਾਂ ਲਿਜਾਈ ਜਾਂਦੀਆਂ ਉਹ ਜਗਰਾਤਿਆਂ ਕੀਰਤਨਾਂ ਵਾਸਤੇ ਲਿਜਾਈਆਂ ਜਾਂਦੀਆਂ, ਨਾ ਕਿ ਮੇਲਿਆਂ ਵਾਸਤੇ ਲਿਜਾਈਆਂ ਜਾਂਦੀਆਂ।
ਲੱਗਦਾ ਹਿੰਦੂ।
ਇੱਕ ਖਬਰ ਆ ਰਹੀ ਹੈ, ਉਸ ਦਾ ਰੁਖ ਕਰਦੇ ਹਾਂ। ਖਬਰ ਹੈ ਹਰਿਆਣਾ ਦੇ ਯਮੁਨਾਨਗਰ ਤੋਂ। ਯਮੁਨਾਨਗਰ ਦੇ ਵਿੱਚ ਨਿਹੰਗਾਂ ਦੀ ਗੁੰਡਾਗਰਦੀ ਹੋਈ ਹੈ। ਸਰੇਰਾਹ ਇੱਕ ਈ ਰਿਕਸ਼ਾ ਚਾਲਕ ਨੂੰ ਘੇਰ ਕੇ ਕੁੱਟਮਾਰ ਕੀਤੀ ਗਈ ਤੇ ਇਸ ਤਰ੍ਹਾਂ ਹਥਿਆਰਾਂ ਦੇ ਨਾਲ ਗੰਭੀਰ ਤੌਰ ਦੇ ਉੱਤੇ ਜ਼ਖਮੀ ਕਰ ਦਿੱਤਾ ਗਿਆ। ਕੁੱਟਮਾਰ ਦੀਆਂ ਕੁਝ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਜ਼ਖਮੀ ਨੌਜਵਾਨ ਨੂੰ ਯਮੁਨਾਨਗਰ ਦੇ ਵਿੱਚ ਪਹਿਲਾਂ ਦਾਖਲ ਕਰਵਾਇਆ ਗਿਆ ਹਸਪੀਟਲ 'ਚ, ਫਿਰ ਉਸ ਨੂੰ ਹੁਣ ਚੰਡੀਗੜ੍ਹ ਪੀਜੀਆਈ ਰੈਫਰ ਕੀਤਾ ਗਿਆ, ਯਾਨੀ ਕਿ ਸਥਿਤੀ ਗੰਭੀਰ ਹੈ। ਦੋ ਸੌ ਰੁਪਏ ਦੇ ਲੈਣ ਦੇਣ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ। ਪੁਲਿਸ ਨੇ ਸ਼ਿਕਾਇਤ ਮਿਲਦੇ ਹੀ ਕਾਰਵਾਈ ਦੀ ਗੱਲ ਜ਼ਰੂਰ ਕਹੀ ਹੈ। ਤਾਂ ਨਿਹੰਗ ਬਾਣੇ ਦੇ ਵਿੱਚ ਸੀ ਇਹ ਕੁਝ ਜੋ ਦੱਸੇ ਜਾ ਰਹੇ ਨੇ, ਔਰ ਗੱਲ ਦੋ ਸੌ ਰੁਪਏ ਦੀ ਸੀ ਔਰ ਕੁੱਟਮਾਰ ਕੀਤੀ ਗਈ, ਕੁੱਟਮਾਰ ਵੀ ਜ਼ਿਆਦਾ ਹੋਈ। ਸੀਸੀਟੀਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਪਹਿਲਾਂ ਤਾਂ ਹਸਪੀਟਲਾਈਜ਼ ਕਰਵਾਉਣਾ ਪਿਆ ਯਮੁਨਾਨਗਰ ਦੇ ਵਿੱਚ ਹੀ ਇਸ ਸ਼ਖਸ ਨੂੰ, ਪਰ ਫਿਰ ਹਾਲਤ ਗੰਭੀਰ ਸੀ ਤਾਂ ਚੰਡੀਗੜ੍ਹ ਪੀਜੀਆਈ ਰੈਫਰ ਕਰ ਦਿੱਤਾ ਗਿਆ ਹੈ।
पता ये लगा कि जो अंडा सप्लाई करता लड़का, उसका कोई झगड़ा इनके साथ लेन देन का पेमेंट का पेमेंट लेने आया था वो, और इन्होंने दो जो बाबा जंक्शन वाले उनको तलवार से उनको शार्प वेपन से चोट मारी है। अभी रेफर कर दिया उसको, हॉस्पिटल में है वो, और अभी जांच कर रहे हैं, उसकी फुटेज देखेंगे उसके बाद। पेमेंट तो क्योंकि अंडा सप्लाई करता है अपनी, वो पेमेंट लेने के लिए आया था वो, उस बात में झगड़ा कोई हुआ है और तो फिर ये
क्या कुछ कार्रवाई की जाएगी? कंप्लेंट दिया सर दूसरे पक्ष ने?
अभी कंप्लेंट कोई आई नहीं उनकी, जैसे आएगी हम बनते वो कार्रवाई करेंगे उसके अंदर।
जो भी कार्रवाई हुई।
ਹੁਣ ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਖਬਰ ਜ਼ੀਰਕਪੁਰ ਤੋਂ ਹੈ। ਕੁਝ ਤਸਵੀਰਾਂ ਮੈਂ ਤੁਹਾਨੂੰ ਦਿਖਾਣਾ ਹੈ। ਜ਼ੀਰਕਪੁਰ ਤੋਂ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਜੀ ਹਾਂ, ਜ਼ੀਰਕਪੁਰ ਦੇ ਬਲਟਾਣਾ ਤੋਂ ਇਹ ਹੈਰਾਨ ਕਰਨ ਵਾਲੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਬਲਟਾਣਾ ਹੈ, ਬਿਲਕੁਲ ਜ਼ੀਰਕਪੁਰ ਦੇ ਨਾਲ ਲੱਗਦਾ ਇਲਾਕਾ, ਔਰ ਜਿੱਥੇ ਅੱਧੀ ਰਾਤ ਨੂੰ ਮੇਨ ਮਾਰਕੀਟ ਦੇ ਵਿੱਚ ਮਹਿਲਾਵਾਂ ਦਾ ਇੱਕ ਗਿਰੋਹ ਨਜ਼ਰ ਆ ਰਿਹਾ ਹੈ। ਔਰ ਗਿਣਨ ਦੀ ਕੋਸ਼ਿਸ਼ ਕਰੀਏ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਇਹ ਮਹਿਲਾਵਾਂ, ਔਰ ਕੁਝ ਇਹਨਾਂ ਦੇ ਵਿੱਚ ਬਜ਼ੁਰਗ ਲੱਗ ਰਹੀ ਹੈ, ਕੋਈ ਕੁਝ ਬਹੁਤ ਯੰਗ ਲੱਗ ਰਹੀਆਂ ਨੇ। ਇੱਕ ਦੇ ਹੱਥ ਦੇ ਵਿੱਚ ਮੈਂ ਦੇਖ ਪਾ ਰਿਹਾ ਜਿਵੇਂ ਲੱਗ ਰਿਹਾ ਚੂੜਾ ਵੀ ਪਾਇਆ ਹੋਵੇ। ਔਰ ਤਸਵੀਰਾਂ ਤਿੰਨ ਵਜੇ ਦੀਆਂ ਨੇ, ਸਵੇਰੇ ਤਿੰਨ ਵਜੇ ਦੀਆਂ ਪੰਜ ਤੇ ਛੇ ਮਹਿਲਾਵਾਂ ਨਜ਼ਰ ਆਈਆਂ ਜਿਨ੍ਹਾਂ ਨੇ ਲੋਈਆਂ ਲਈਆਂ ਹੋਈਆਂ ਨੇ ਤੇ ਸਾਰੀਆਂ ਨੇ ਆਪਣੇ ਮੂੰਹ ਢੱਕੇ ਹੋਏ ਨੇ। ਫਿਲਹਾਲ ਇਹ ਮਹਿਲਾਵਾਂ ਕੌਣ ਨੇ, ਇੱਥੇ ਕੀ ਕਰ ਰਹੀਆਂ ਸਨ, ਸਵੇਰੇ ਤਿੰਨ ਵਜੇ ਕੀ ਕਰ ਰਹੀਆਂ ਸੀ, ਉਹ ਇੱਕ ਬਹੁਤ ਵੱਡਾ ਸਵਾਲ ਜ਼ਰੂਰ ਹੈ। ਔਰ ਇੰਨੀ ਰਾਤ ਨੂੰ ਇਹ ਇੱਥੇ ਕੀ ਕਰ ਰਹੀਆਂ ਸਨ, ਇਸ ਬਾਰੇ ਫਿਲਹਾਲ ਤਾਂ ਕੋਈ ਜਾਣਕਾਰੀ ਨਹੀਂ, ਪਰ ਮਹਿਲਾਵਾਂ ਦੀ ਗਿਰੋਹ ਦੀਆਂ ਇਹਨਾਂ ਤਸਵੀਰਾਂ ਨੂੰ ਦੇਖ ਕੇ ਮਾਰਕੀਟ ਦੇ ਦੁਕਾਨਦਾਰਾਂ ਦੇ ਵਿੱਚ ਦਹਿਸ਼ਤ ਜ਼ਰੂਰ ਹੈ। ਖੈਰ ਇਲਾਕੇ ਦੇ ਵਿੱਚ ਵੀ ਹੋਏਗੀ, ਇਹ ਕਿਸੇ ਦੁਕਾਨ ਨੂੰ ਵੀ ਟਾਰਗੇਟ ਕਰ ਸਕਦੀਆਂ ਨੇ, ਕਿਸੇ ਹੋਰ ਇਲਾਕੇ ਨੂੰ ਵੀ ਟਾਰਗੇਟ ਕਰ ਸਕਦੀਆਂ ਨੇ, ਕਿਸੇ ਘਰ ਨੂੰ ਵੀ ਟਾਰਗੇਟ ਕਰ ਸਕਦੀਆਂ ਨੇ। ਆਮ ਤੌਰ ਤੇ ਇਸ ਤਰੀਕੇ ਦੀਆਂ ਤਸਵੀਰਾਂ ਪਹਿਲਾਂ ਵੀ ਆਪਾਂ ਦੇਖੀਆਂ ਨੇ ਕਿ ਜਦੋਂ ਦੋ ਚਾਰ ਮਹਿਲਾਵਾਂ ਜਿਹੜੀਆਂ ਹੁੰਦੀਆਂ ਨੇ ਉਹ ਸ਼ੁਰੂ ਕਰ ਦਿੰਦੀਆਂ ਨੇ ਚੋਰੀ ਦਾ ਖੇਡ ਖੇਡਣਾ ਜਾਂ ਸ਼ਟਰ ਨੂੰ ਜਾਂ ਤਾਲਿਆਂ ਨੂੰ ਤੋੜਨ ਦੀ ਕੋਸ਼ਿਸ਼ ਕਰਦੀਆਂ ਨੇ, ਔਰ ਦੂਜੇ ਪਾਸੇ ਦੋ ਤਿੰਨ ਮਹਿਲਾਵਾਂ ਅੱਗੇ ਖੜੀਆਂ ਰਹਿੰਦੀਆਂ ਨੇ ਜਿਹੜੀਆਂ ਪੂਰੀ ਇਸ ਗਿਰੋਹ ਦੇ ਵਿੱਚ ਜਾਣਕਾਰੀ ਦਿੰਦੀਆਂ ਨੇ ਇੱਕ ਦੂਜੇ ਨੂੰ। ਖੈਰ ਫਿਲਹਾਲ ਜੋ ਜਾਣਕਾਰੀ ਸਾਡੇ ਕੋਲ ਹੈ ਕਿ ਇਹ ਸਵੇਰੇ ਤਿੰਨ ਵੱਜ ਕੇ ਅਠੱਤੀ ਮਿੰਟ ਤੇ ਇਹ ਜਿਹੜੀਆਂ ਤਸਵੀਰਾਂ ਰਿਕਾਰਡ ਕੀਤੀਆਂ ਗਈਆਂ ਨੇ ਜ਼ੀਰਕਪੁਰ ਦੇ ਵਿੱਚ, ਬਲਟਾਣਾ ਦੇ ਵਿੱਚ। ਔਰ ਖੈਰ ਪੁਲਿਸ ਜਾਂਚ ਕਰ ਰਹੀ ਹੋਏਗੀ ਕਿ ਆਖਿਰ ਇੰਨੀ ਦੇਰ ਰਾਤ ਉੱਥੇ ਕਿਉਂ ਇਹ ਮਹਿਲਾਵਾਂ ਨਜ਼ਰ ਆਈਆਂ।
ਕੈਮਰਾ ਤੇ ਕੈਮਰਾ ਪੱਕਾ ਕਰਦੇ ਹਾਂ। ਕੈਮਰਾ ਤੇ ਖਬਰ ਚਾਰੋਂ ਪਾਸੇ। ਸਾਰੀ ਦੇਖੋ।